ਨਗਰ ਕੌਂਸਲ ਜਲਾਲਾਬਾਦ ਦੇ ਪ੍ਰਧਾਨ ਵਿਕਾਸ ਦੀ ਚੌਧਰੀ ਦੀ ਨਿਗਰਾਨੀ ਹੇਠ ਸ਼ਿਵ ਭੂਮੀ ਜਲਾਲਾਬਾਦ ਵਿਖੇ ਬਾਰਾਂ ਨਵੇਂ ਬੈਂਚਾਂ ਦੀ ਵਿਵਸਥਾ ਕੀਤੀ ਗਈ, ਤਾਂ ਜੋ ਸ਼ਿਵ ਭੂਮੀ ਵਿੱਚ ਪਹੁੰਚੇ ਲੋਕਾਂ ਨੂੰ ਬੈਠਣ ਵਿੱਚ ਪਰੇਸ਼ਾਨੀ ਨਾ ਆਵੇ। ਇਸ ਦੇ ਨਾਲ ਹੀ ਸ਼ਹਿਰ ਵਿੱਚ ਅਲੱਗ-ਅਲੱਗ ਥਾਵਾਂ ਤੇ ਬੂਟੇ ਲਾਏ ਜਾ ਰਹੇ ਹਨ, ਤਾਂ ਜੋ ਸ਼ਹਿਰ ਨੂੰ ਸੋਹਣਾ ਤੇ ਹਰਿਆ ਭਰਿਆ ਬਣਾਇਆ ਜਾ ਸਕੇ ਅਤੇ ਗਰਮੀ ਦੇ ਸੀਜ਼ਨ ਵਿੱਚ ਵਾਤਾਵਰਨ ਵੀ ਠੰਡਾ ਰਹੇ।
ਇਹ ਸ਼ੈੱਡ ਦੇ ਥੱਲੇ ਨਾ ਜੀ ਲੋਕ ਬੈਠਣ ਲਈ ਅਵਸਥਾ ਲੋਕਾਂ ਨੂੰ ਜ਼ਰੂਰਤ ਸੀ ਤੇ ਮਹਿਸੂਸ ਕੀਤਾ ਗਿਆ ਵੀ ਇੱਥੇ ਬੈਂਚ ਚਾਹੀਦੇ ਨੇ, ਤੇ ਅੱਜ ਅਸੀਂ ਆਪਦੀ ਨਗਰ ਕੌਂਸਲ ਵੱਲੋਂ ਬਾਰਾਂ ਬੈਂਚ ਇੱਥੇ ਪ੍ਰੋਵਾਈਡ ਕਰਨ ਆਏ ਹਾਂ, ਜਿਹੜੇ ਤੁਹਾਡੇ ਸਾਹਮਣੇ ਲੱਗ ਰਹੇ ਨੇ। ਔਰ ਮੈਂ ਸ਼ਹਿਰ ਵਾਸੀਆਂ ਨੂੰ ਇੱਕ ਇਹੀ ਅਪੀਲ ਵੀ ਕਰਦਾ ਹਾਂ, ਕਿਤੇ ਵੀ ਪਬਲਿਕ ਪਲੇਸ ਦੇ ਵਿੱਚ ਕੋਈ ਬੈਂਚ ਚਾਹੀਦਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰੋ, ਅਸੀਂ ਉੱਥੇ ਪਬਲਿਕ ਪਲੇਸ ਦੇ ਵਿੱਚ ਬੈਂਚ ਪ੍ਰੋਵਾਈਡ ਕਰਾਂਗੇ।
ਕੁਛ ਇੱਥੇ ਅ, ਪ੍ਰਧਾਨ ਜੀ, ਜਿਵੇਂ ਅ, ਪੌਦੇ ਵਗੈਰਾ, ਕੁਛ ਦਰਖਤ ਵਗੈਰਾ ਵੀ ਤੁਸੀਂ ਅਰੇਂਜਮੈਂਟ ਕਰਵਾ ਰਹੇ ਹੋ? ਜਿੱਦਾਂ ਗਰਮੀ ਦਾ ਮੌਸਮ ਹੈ ਤੇ ਜੇ ਜ਼ਿਆਦਾ ਬੂਟੇ ਹੋਣਗੇ ਤਾਂ ਥੋੜ੍ਹਾ ਜਿਹਾ ਉਹਦੇ ਨਾਲ ਐਟਮੋਸਫੇਅਰ ਸਹੀ ਰਹੇਗਾ, ਗਰਮੀ ਘੱਟ ਲੱਗੇਗੀ।
ਸਾਡੀ ਨਗਰ ਕੌਂਸਲ ਵੱਲੋਂ ਜਲਾਲਾਬਾਦ ਦੀ ਵੱਖ-ਵੱਖ ਥਾਵਾਂ ਦੇ ਉੱਤੇ ਇਹ ਜੋ ਪੌਦਾ ਕਰਨ ਸ਼ੁਰੂ ਕੀਤਾ ਗਿਆ ਹੈ, ਔਰ ਮੈਂ ਸਮਝਦਾ ਕਿ ਜੀਟੀ ਰੋਡ ਦੇ ਉੱਪਰ ਔਰ ਸ਼ਹਿਰ ਦੇ ਅੰਦਰ ਵੀ ਕਈ ਥਾਵਾਂ ਦੇ ਉੱਪਰ ਇਹ ਪਲਾਂਟਸ ਲਗਾਏ ਜਾ ਰਹੇ ਹਨ, ਤੇ ਅਸੀਂ ਇਹ ਰੈਗੂਲਰ ਪਲਾਂਟਸ ਸਾਡੀ ਟੀਮ ਵੱਲੋਂ ਲੱਗਦੇ ਚਲੇ ਜਾਣਗੇ।
ਇਸ
ਧਾਮ ਸਭਾ ਵੱਲੋਂ ਬਾਬੂ ਜੀ ਦੇ ਬਹੁਤ ਬਹੁਤ ਮਿਹਰਬਾਨੀ। ਇਹ ਜੋ ਸੰਗਤਾਂ ਵਾਸਤੇ ਲਾਏ ਆ ਬੈਂਚ, ਇਹ ਬਹੁਤ ਬਹੁਤ ਇਹਨਾਂ ਦੇ ਵੱਡੇ ਉਪਰਾਲੇ ਨੇ, ਜਿਨ੍ਹਾਂ ਨਾਲ ਹੋਰ ਵੀ ਉਪਰਾਲੇ ਬਹੁਤ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਨਗਰ ਕੌਂਸਲ ਪ੍ਰਧਾਨ ਸ੍ਰੀ ਵਿਕਾਸ ਚੌਧਰੀ।